ਟੋਲ ਟੈਕਸ ਘਟਾਉਣ ਦੀ ਮੰਗ ਨੂੰ ਲੈ ਕੇ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਕਿਸਾਨਾਂ ਦਾ ਧਰਨਾ ਜਾਰੀ। ਉਹ ਟੋਲ ਟੈਕਸ ਦੀ ਭਾਰੀ ਵਸੂਲੀ ਵਿਰੁੱਧ ਆਪਣਾ ਗੁੱਸਾ ਜ਼ਾਹਰ ਕਰ ਰਹੇ ਨੇ। ਇਸ ਦੌਰਾਨ ਕਿਸਾਨ ਆਗੂਆਂ ਨੇ ਦੋਸ਼ ਲਾਇਆ ਕਿ ਉਹ ਟੋਲ ਟੈਕਸ ਵਿੱਚ ਕੀਤੇ ਭਾਰੀ ਵਾਧੇ ਖਿਲਾਫ ਰੋਸ ਪ੍ਰਗਟ ਕਰ ਰਹੇ ਹਨ। ਅੱਜ ਉਹਨਾਂ ਦਾ ਧਰਨਾ ਲਗਾਤਾਰ ਪੰਜਵੇਂ ਦਿਨ ਵੀ ਜਾਰੀ ਹੈ ਅਤੇ ਜੇਕਰ ਟੋਲ ਟੈਕਸ ਨਾ ਘਟਾਇਆ ਗਿਆ ਤਾਂ ਉਹ ਸੰਘਰਸ਼ ਹੋਰ ਤਿੱਖਾ ਕਰਨ ਨੂੰ ਮਜਬੂਰ ਹੋਣਗੇ ਅਤੇ ਇੱਥੇ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਸੰਬੰਧੀ ਅੱਜ ਦੁਪਹਿਰੇ ਮੀਟਿੰਗ ਵਿੱਚ ਫੈਸਲਾ ਲਿਆ ਜਾਵੇਗਾ। ਉਹਨਾਂ ਨੇ ਦੋਸ਼ ਲਾਇਆ ਕਿ ਟੋਲ ਟੈਕਸ ਦੇ ਨਾਂ ਤੇ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ।
ਪਹਿਲੇ ਪ੍ਰਧਾਨ ਜੀ, ਪੰਜਵਾਂ ਦਿਨ ਹੋ ਗਿਆ ਹੈ, ਤੁਸੀਂ ਲਗਾਤਾਰ ਆਪਣੀ ਮੰਗਾਂ ਲੈ ਕੇ ਬੈਠੇ ਹੋ, ਕੋਈ ਗੱਲਬਾਤ ਹੋਈ ਕਿ ਨਹੀਂ ਹੋਈ?
ਨਹੀਂ, ਅਜੇ ਕੋਈ ਗੱਲਬਾਤ ਨਹੀਂ ਹੋਈ ਤੇ ਨਾ ਹੀ ਕੋਈ ਮੈਸੇਜ ਆਇਆ ਕਿਸੇ ਦਾ ਜੇ ਵੀ ਕੋਈ ਗੱਲਬਾਤ ਕਰਨ ਆ ਰਿਹਾ ਜਾਂ ਨਹੀਂ ਆ ਰਿਹਾ। ਉਵੇਂ ਮਾੜੀ ਮੋਟੀ ਉੱਤੋਂ ਉੱਤੋਂ ਸੁਣਦੇ ਆ ਗੱਲ, ਪਰ ਆਇਆ ਕੋਈ ਨਹੀਂ, ਕੋਈ ਸਾਨੂੰ ਮੈਸੇਜ ਨਹੀਂ ਲੱਗਿਆ ਜੀ।
ਜੀ, ਤੁਹਾਡਾ ਕੀ ਕਹਿਣਾ ਹੈ ਕਿ
ਉਸ ਦਿਨ ਐਸਡੀਐਮ ਤੁਹਾਡੇ ਤੋਂ ਮੰਗ ਪੱਤਰ ਲੈ ਕੇ ਗਏ ਸੀ?
ਮੰਗ ਪੱਤਰ ਲੈ ਗਏ ਜੀ, ਉਹ ਦਿਨ ਇੱਕ ਦਿਨ ਦਾ ਟਾਈਮ ਦੇ ਗਏ ਵੀ ਇੱਕ ਦਿਨ 'ਚ ਤੁਹਾਨੂੰ ਵਾਪਸੀ ਦੱਸਦੇ ਹਾਂ ਅਸੀਂ, ਪਰ ਉਹ ਅੱਜ ਤੇ ਚੌਥਾ ਪੰਜਵਾਂ ਦਿਨ ਚਲੇ ਗਿਆ, ਕੋਈ ਗੱਲ ਨਹੀਂ ਆਈ ਸਾਡੇ ਸਾਹਮਣੇ ਵੀ ਕੋਈ ਗੱਲ ਕਰਨ ਆ ਰਿਹਾ ਜਾਂ ਨਹੀਂ ਆ ਰਿਹਾ, ਨਹੀਂ ਆਇਆ ਕੋਈ ਵੀ।
ਤੇ ਹੁਣ ਕੀ ਅੱਗੇ ਕਹਿ ਰਹੇ ਆ, ਤੁਸੀਂ ਆਪਣੇ ਅੱਗੇ ਗੱਲਬਾਤ ਪਹੁੰਚਾਈ ਹੈ ਤੁਸੀਂ?
ਦੇਖੋ, ਸਾਡਾ ਸਾਡਾ ਪ੍ਰੋਗਰਾਮ ਚੱਲਦਾ, ਟੋਲ ਪਲਾਜ਼ਾ ਫ੍ਰੀ ਆ, ਆ ਧਰਨੇ ਤੇ ਬੈਠੇ ਆ, ਜਿੰਨੀਆਂ ਸਾਡੀਆਂ ਜਥੇਬੰਦੀਆਂ, ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ, ਉਹ ਆਪਣੀ ਡਿਊਟੀ, ਆਪਣੀ ਹਾਜ਼ਰੀ ਸਾਰੇ ਭਰ ਰਹੇ ਨੇ। ਆਏ ਉਹਨਾਂ ਚਿਰ ਫ੍ਰੀ ਰਹਿਣਾ, ਚਾਹੇ ਦਸ ਦਿਨ ਕੱਢ ਲੈਣ, ਚਾਹੇ ਵੀਹ ਦਿਨ, ਚਾਹੇ ਮਹੀਨਾ ਕੱਢ ਲੈਣ, ਅਸੀਂ ਆਪਣੇ ਪ੍ਰੋਗਰਾਮ ਉਹਦੇ ਵਿੱਚ ਵਿੱਚ ਜਿਹੜੇ ਹੈਗੇ ਅੱਗੇ ਦੇ ਦੇਈ ਜਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਹਾਂ। ਇੱਥੇ ਇਕੱਠ ਕਰਕੇ ਜਿਹੜੇ ਸਾਡੇ ਕੇ ਐਮ ਐਮ ਦੇ ਤੇ ਲੀਡਰ ਹੈਗੇ ਆ ਸਾਰੇ, ਸਾਰਿਆਂ ਨੂੰ ਬੁਲਾਵਾਂਗੇ ਉਰੇ।
ਕੋਈ ਐਮਐਲਏ ਵਗੈਰਾ ਕੋਈ ਆ ਕੇ ਤੁਹਾਨੂੰ ਅਜੇ ਤੱਕ ਮਿਲਿਆ ਜੀ?
ਨਹੀਂ, ਐਮ ਐਲ ਏ ਨਹੀਂ ਮਿਲਿਆ, ਨਾ ਕੋਈ ਐਮ ਐਲ ਏ ਆਇਆ ਹੀ ਇੱਥੇ ਤੇ ਨਾ ਕੋਈ ਐਮ ਪੀ ਆਇਆ, ਨਾ ਕੋਈ ਸਰਕਾਰੀ ਅਫਸਰ ਆਇਆ, ਕਿਸੇ ਨੇ ਇੱਥੇ ਆ ਕੇ ਕੋਈ ਗੱਲ ਨਹੀਂ ਕਰਨੀ ਕੋਈ।
ਹਾਂਜੀ। ਤੇ
ਤੇ ਹੁਣ ਤੁਹਾਡਾ ਕੀ ਅਗਲਾ ਸਟੈਪ ਰਹੇਗਾ?
ਅਗਲਾ ਸਟੈਪ ਆ ਜੀ, ਅਸੀਂ ਆਪਣੀ ਮੀਟਿੰਗ ਕਰਕੇ ਦੋਨੇ ਜਥੇਬੰਦੀਆਂ ਨਾਲ ਜਿਹੜੇ ਸਾਡੇ ਸਹਿਯੋਗੀ ਜਥੇਬੰਦੀਆਂ, ਅਸੀਂ ਇੱਕ ਵੱਡਾ ਇਕੱਠ ਕਰਨ ਦਾ ਉਰੇ ਐਲਾਨ ਕਰਾਂਗੇ।
ਕਦੋਂ?
ਟੂਲ ਪਲਾਜ਼ਾ ਵਾਲੇ ਬੰਦਿਆਂ ਨੇ ਕੋਈ ਆ ਕੇ ਸੰਪਰਕ ਕੀਤਾ ਤੁਹਾਡੇ ਨਾਲ ਵੀ ਕਿ ਬਹਿ ਕੇ ਰੇਟ ਘਟਾਉਣਾ ਜਾਂ ਕੁਝ ਗੱਲ ਗੱਲਬਾਤ ਹੋਈ ਅਜੇ ਤੱਕ?
ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਉਹ ਕਹਿੰਦੇ ਟੂਲ ਪਲਾਜ਼ੇ ਵਾਲੇ ਕਹਿੰਦੇ ਸਾਡੇ ਹੱਥ 'ਚ ਨਹੀਂ ਹੈਗਾ, ਇਹ ਹੈਗਾ ਐਨ ਐਚ ਏ ਸਰਕਾਰ ਦੇ ਹੱਥ 'ਚ, ਤੇ ਸਰਕਾਰ ਤੋਂ ਵੱਲੋਂ ਕੋਈ ਪੱਖ ਬੰਦਾ ਆਇਆ ਨਹੀਂ।
ਮੈਂ ਜੀ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜੀ।
ਜੀ, ਠੀਕ ਹੈ, ਜਾਓ ਦੀ ਸਮਝ ਤੁਸੀਂ ਬੈਠੇ ਧਰਨੇ ਤੇ, ਅਹ, ਤੁਹਾਨੂੰ ਲੱਗਦਾ ਹੈ ਕਿ ਲਗਾਤਾਰ ਜੇ ਟੋਲ ਰੇਟ ਵੱਧਦੇ ਜਾ ਰਹੇ ਨੇ, ਕਾਫੀ ਬੋਝ ਪੈ ਰਿਹਾ ਲੋਕੀ ਆ ਲੋਕਾਂ ਤੇ?
ਬਿਲਕੁਲ ਜੀ, ਬਹੁਤ ਬੋਝ ਪੈ ਰਿਹਾ ਔਰ ਜਿਹੜਾ ਅੱਜ ਪੰਜਵੇਂ ਦਿਨ 'ਚ ਅਸੀਂ ਅੱਜ ਧਰਨਾ ਚਲਾ ਗਿਆ ਵਾ ਔਰ ਲੋਕਾਂ ਦੇ ਤੁਸੀਂ ਵਿਊਜ਼ ਲਓਗੇ, ਲੋਕ ਬਹੁਤ ਖੁਸ਼ ਆ, ਕਿਉਂਕਿ ਲੋਕਾਂ ਦੀ ਜਿਹੜੀ ਜੇਬ ਆ ਉਹ 'ਤੇ ਬਹੁਤ ਬੋਝ ਪਾਇਆ ਗਿਆ ਸੀਗਾ ਔਰ ਲੋਕ ਬਹੁਤ ਖੁਸ਼ ਆ ਵੀ ਇਹ ਜਥੇਬੰਦੀਆਂ ਨੇ ਵੀ ਸੋਹਣਾ ਵਧੀਆ ਉਪਰਾਲਾ ਕੀਤਾ ਜੀ।
ਹੁਣ ਤੁਹਾਡੇ ਨਾਲ ਕਿੰਨੀਆਂ ਜਥੇਬੰਦੀਆਂ ਇਸ ਟਾਈਮ ਨਾਲ ਹੈ?
ਸਾਡੇ ਨਾਲ ਜੀ ਦੇਖੋ, ਇੱਕ ਤਾਂ ਟੈਂਪੂ ਯੂਨੀਅਨ ਆ ਗਈ, ਟੈਕਸੀ ਯੂਨੀਅਨ ਆ ਗਈ, ਟਰੱਕ ਯੂਨੀਅਨ ਜਗਰਾਉਂ ਆ ਗਈ, ਟਰੱਕ ਯੂਨੀਅਨ ਨੂਰਮਹਿਲ ਆ ਗਈ ਅਤੇ ਇਸ ਤਰ੍ਹਾਂ ਜਿਹੜੀਆਂ ਖੋਸਾ ਯੂਨੀਅਨ, ਉਹਨਾਂ ਨੇ ਵੀ ਕਿਹਾ ਵੀ ਅਸੀਂ ਤੁਹਾਨੂੰ ਸਮਰਥਨ ਕਰਾਂਗੇ। ਬਾਕੀ ਗਿੱਲ ਸਾਹਿਬ ਵੱਲੋਂ, ਕ੍ਰਾਂਤੀਕਾਰੀ ਯੂਨੀਅਨ ਵੱਲੋਂ, ਕਿਉਂਕਿ ਉਹਨਾਂ ਵੱਲੋਂ ਵੀ ਕਿਹਾ ਗਿਆ ਵੀ ਅਸੀਂ ਤੁਹਾਨੂੰ ਸਮਰਥਨ ਕਰਾਂਗੇ। ਹੋਰ ਵੀ ਕਾਫੀ ਜਥੇਬੰਦੀਆਂ ਸਾਡੇ ਸੰਪਰਕ 'ਚ ਨੇ ਔਰ ਜਿੱਦਣ ਅਸੀਂ ਕਾਲ ਦਿੱਤੀ, ਉਹ ਕਹਿੰਦੇ ਸੀ ਅਸੀਂ ਵੱਡੇ ਤੋਂ ਵੱਡਾ ਇਕੱਠ ਕਰਕੇ ਲੈ ਕੇ ਆਵਾਂਗੇ।
ਮੌਸਮ ਸੰਘਰਸ਼ ਜਿੰਨਾ ਚਿਰ ਮਰਜ਼ੀ ਤੁਸੀਂ ਤਿਆਰ ਹੋ?
ਹਾਂਜੀ, ਬਿਲਕੁਲ ਤਿਆਰ ਹਾਂ ਜੀ।
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬੇਨਤੀ ਇਹ ਕਰਾਂਗੇ, ਜਿੱਥੇ ਬਾਬਾ ਹੋਣ ਦੇ ਨਾਲ ਨਾਲ ਮੈਂ ਇੱਕ ਜ਼ਿਮੀਂਦਾਰ ਵੀ ਹਾਂ, ਕਿਉਂਕਿ ਮੈਂ ਮੇਰਾ ਫਰਜ਼ ਹੈ ਕਿ ਭਾਵੇਂ ਮੈਂ ਧਾਰਮਿਕ ਆਗੂ ਬਣ ਕੇ ਆਇਆ, ਪਰ ਮੈਂ ਇੱਕ ਕਿਸਾਨ ਹੋਣ ਦੇ ਨਾਤੇ ਵੀ ਇਸ ਧਰਨੇ ਵਿੱਚ ਆਇਆ। ਪਹਿਲਾਂ ਵੀ ਜੋ ਧਰਨੇ ਕਿਸਾਨਾਂ ਦੇ ਲੱਗੇ ਆ, ਉਹਦੇ ਵਿੱਚ ਵੀ ਸਾਡੇ ਸਥਾਨ ਵੱਲੋਂ ਵੱਡਾ ਯੋਗਦਾਨ ਰਿਹਾ ਤੇ ਅੱਜ ਵੀ ਅਸੀਂ ਇਸ ਧਰਨੇ ਦੇ ਪਹੁੰਚੇ ਹਾਂ ਕਿ ਜੋ ਸਾਡੇ ਇਲਾਕੇ ਨੂੰ, ਜੋ ਸਾਡੇ ਇਸ ਪਲਾਜ਼ੇ ਦੇ ਉੱਤੇ ਲੋਕਾਂ ਨੂੰ ਜੋ ਪਰੇਸ਼ਾਨੀਆਂ ਹੋ ਰਹੀਆਂ, ਉਹਦੇ ਸੰਬੰਧ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ।
ਤੇ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਸੈਂਟਰ ਗੌਰਮੈਂਟ ਨੂੰ ਅਪੀਲ ਕਰੂੰਗਾ ਤੇ ਇਲਾਕੇ ਦੇ ਲੋਕਾਂ ਨੂੰ ਜਾਗਰੂਕ ਕਰੂੰਗਾ ਵੀ ਇਹ ਜਿਹੜਾ ਪਲਾਜ਼ਾ ਪੰਜਾਬ ਦੇ ਵਿੱਚ ਹੈ, ਇਸ ਪਲਾਜ਼ੇ ਤੋਂ ਹਰ ਰੋਜ਼ ਇੱਕ ਕਰੋੜ ਰੁਪਏ ਦੀ ਕਮਾਈ ਸੈਂਟਰ ਗੌਰਮੈਂਟ ਕਰ ਰਹੀ ਹੈ। ਤਿੰਨ ਸੌ ਸੱਠ ਕਰੋੜ ਸਾਲ ਦਾ ਕੱਲਾ ਇਸ ਲਾਡੋਵਾਲ ਟੂਲ ਪਲਾਜ਼ੇ ਤੋਂ ਸੈਂਟਰ ਨੂੰ ਜਾ ਰਿਹਾ, ਜਦ ਕਿ ਇਹਦੇ ਵਿੱਚੋਂ ਸਾਨੂੰ ਕੁਝ ਵੀ ਨਹੀਂ ਮਿਲ ਰਿਹਾ। ਅਗਰ ਇਹ ਤਿੰਨ ਸੌ ਸੱਠ ਕਰੋੜ ਰੁਪਈਆ ਇਹ ਲੈ ਕੇ ਸਾਡੇ ਪੰਜਾਬ ਤੇ ਲਾ ਦੇਣ ਤੇ ਸਾਨੂੰ ਹੋਰ ਚੀਜ਼ਾਂ ਮੰਗਣ ਦੀ ਲੋੜ ਹੀ ਨਹੀਂ। ਤਿੰਨ ਸੌ ਸੱਠ ਕਰੋੜ ਰੁਪਈਆ ਬਹੁਤ ਵੱਡੀ ਰਕਮ ਹੈ ਜਿਹੜੀ ਕੱਲੀ ਇਸ ਲਾਡੋਵਾਲ ਟੂਲ ਪਲਾਜ਼ੇ ਤੋਂ ਰੋਜ਼ ਜਾਂਦੀ, ਇੱਕ ਸਾਲ ਦੀ ਜਾਂਦੀ ਉੱਥੇ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਇਹ ਪਲਾਜ਼ਾ ਆ, ਇਹ ਜਿਹੜੀਆਂ ਹੁਣ ਇਹਨਾਂ ਨੇ ਕੀਮਤਾਂ ਬਹੁਤ ਵਧਾ ਦਿੱਤੀਆਂ। ਪਹਿਲੀ ਗੱਲ ਤਾਂ ਅਸੀਂ ਕਹਿੰਦੇ ਵੀ ਪਲਾਜ਼ੇ ਦਾ ਜਿਹੜਾ ਸਮਾਂ ਪੂਰਾ ਹੋ ਚੁੱਕਾ, ਇਹਨੂੰ ਬੰਦ ਕੀਤਾ ਜਾਵੇ। ਅਗਰ ਜੇ ਸੈਂਟਰ ਨਹੀਂ ਬੰਦ ਕਰਦਾ ਤੇ ਬੇਨਤੀ ਹੈ ਵੀ ਜੋ ਇਹਦਾ ਵਾਜਬ ਰੇਟ ਹੈ ਉਹ ਸਾਡੇ ਤੋਂ ਲਿਆ ਜਾਵੇ, ਨਾ ਕਿ ਸਾਡੇ ਨਾਲ ਜਿਹੜਾ ਕਿ ਸਾਰੇ ਇਹ ਸਾਰੇ ਤਕਰੀਬਨ ਸਮੁੱਚੇ ਭਾਰਤ ਵਿੱਚ ਸਾਰਿਆਂ ਤੋਂ ਮਹਿੰਗਾ ਪਲਾਜ਼ਾ ਆ। ਅਸੀਂ ਅਪੀਲ ਕਰਦੇ ਹਾਂ, ਪਹਿਲੀ ਗੱਲ ਤਾਂ ਇਹਨੂੰ ਬੰਦ ਕੀਤਾ ਜਾਵੇ। ਅਗਰ ਬੰਦ ਨਹੀਂ ਕਰਦੇ ਤੁਸੀਂ ਤਾਂ ਬੇਨਤੀ ਇਹ ਹੈ ਕਿ ਤੁਸੀਂ ਇਹਦੀ ਜਿਹੜੀ ਜਿਹੜਾ ਇਹਦੀ ਅਦਾਇਗੀ ਹੈ ਉਹ ਜਿਹੜੀ ਹੈ ਲਿਮਟ ਅਨੁਸਾਰ ਕੀਤੀ ਜਾਵੇ, ਜੋ ਬਾਕੀ ਪਲਾਜ਼ਿਆਂ ਤੇ ਹੈ, ਤੇ ਇਸ ਕਰਕੇ ਜਿਹੜੇ ਯਾਤਰੀ ਉੱਥੇ ਲੰਘਣ ਵਾਲੇ ਆ ਉਹ ਪਰੇਸ਼ਾਨ ਨਾ ਹੋਣ।
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ, ਮੈਂ ਲੁਧਿਆਣੇ ਤੋਂ ਟੈਕਸੀ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ।
ਜੀ। ਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਟੂਲ ਪਲਾਜ਼ਾ ਫ੍ਰੀ ਕਰਾਇਆ ਗਿਆ ਕਿਸਾਨਾਂ ਵੱਲੋਂ ਔਰ ਤੁਹਾਡੇ ਵੱਲੋਂ ਇਕੱਠਾ ਸਮਰਥਨ ਕੀਤਾ ਗਿਆ?
ਇਹ ਟੋਲ ਪਲਾਜ਼ਾ ਦੇ ਰੇਟ ਬਹੁਤ ਜ਼ਿਆਦਾ ਨੇ ਔਰ ਪੂਰੇ ਪੰਜਾਬ 'ਚੋਂ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਹੈ।
ਜੀ। ਜੀ।
ਬੜੀ ਲੁੱਟ ਖਸੁੱਟ ਹੋ ਰਹੀ ਹੈ ਲੋਕਾਂ ਦੀ।
ਜੀ।
ਤਿੰਨ ਸੌ ਤੀਹ ਰੁਪਈਏ ਟੋਲ ਟੈਕਸ ਲਿਆ ਜਾਂਦਾ।
ਜੀ।
ਇਹ ਟੋਲ ਟੈਕਸ ਚੌਵੀ ਘੰਟੇ ਵੈਲਿਡ ਹੋਣਾ ਚਾਹੀਦਾ, ਇਹ ਇੱਕ ਘੰਟੇ ਵਾਸਤੇ ਵੀ ਵੈਲਿਡ ਨਹੀਂ ਹੈਗਾ।
ਹੂੰ। ਜੀ।
ਜੇ ਤੁਸੀਂ ਇੱਕ ਵਾਰ ਆ ਕੇ ਦੁਬਾਰਾ ਫਿਰ ਵਾਪਸ ਜਾਣਾ ਪਿਆ, ਤੁਹਾਨੂੰ ਤਿੰਨ ਸੌ ਤੀਹ ਰੁਪਏ ਫੇਰ ਪੇ ਕਰਨੇ ਪੈਣਗੇ।
ਜੀ। ਤੇ ਲੋਕਾਂ ਦੀ ਜੇਬ ਤੇ ਕਿੰਨਾ ਕੁ ਅਸਰ ਪੈ ਰਿਹਾ?
ਬਹੁਤ ਜ਼ਿਆਦਾ ਲੋਕਾਂ ਦੀ ਜੇਬ 'ਤੇ ਅਸਰ ਪੈ ਰਿਹਾ।
ਜੀ।
ਦੂਸਰੀ ਗੱਲ ਆ, ਟੈਕਸੀ ਯੂਨੀਅਨ ਦੇ ਨਾਲ ਜਿੰਨੇ ਵੀ ਨੁਮਾਇੰਦੇ ਆਏ ਹੋਏ ਆ ਮੇਰੇ, ਲੁਧਿਆਣੇ ਤੋਂ ਆ ਸਾਰੇ ਮੇਰੇ ਵੀਰ ਬੈਠੇ ਆ ਟੈਕਸੀਆਂ ਵਾਲੇ, ਇਹਨਾਂ ਦੇ ਉੱਤੇ ਵੀ ਜੇਬ ਦੇ ਉੱਤੇ ਬਹੁਤ ਵੱਡਾ ਡਾਕਾ ਪੈ ਰਿਹਾ।
ਜੀ।
ਜਿਹੜੇ ਕਮਰਸ਼ੀਅਲ ਗੱਡੀਆਂ ਸੀਗੀਆਂ, ਉਹਨਾਂ ਦੇ ਪਾਸ ਬੰਦ ਕਰ ਦਿੱਤੇ ਗਏ।
ਜੀ।
ਇਹ ਕਹਿੰਦੇ ਜੀ ਟੈਕਸੀ ਯੂਨੀਅਨ ਦਾ ਤਾਂ ਠੀਕ ਆ ਜੀ, ਕਮਰਸ਼ੀਅਲ ਪਾਸ ਨਹੀਂ ਬਣੇਗਾ।
ਜੀ।
ਕਿਉਂ ਨਹੀਂ ਬਣੇਗਾ ਜੀ? ਉਹ ਰਹਿਣ ਵਾਲਾ ਨਹੀਂ ਹੈ ਲੁਧਿਆਣੇ ਦਾ? ਵੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਿੰਨੇ ਵੀ ਬੰਦੇ ਆ, ਸਾਰਿਆਂ ਦਾ ਪਾਸ ਬਣਨਾ ਚਾਹੀਦਾ।
ਜਿਹੜੇ ਸਾਲ ਦੇ ਵਿੱਚ ਕਿੰਨੀ ਵਾਰੀ ਟੂਲ ਪਲਾਜ਼ਾ ਦੇ ਰੇਟ ਵੱਧਦੇ ਉਹਨਾਂ ਦੇ?
ਇੱਕ ਸਾਲ 'ਚ ਤਿੰਨ ਵਾਰ ਟੋਲ ਵਧਿਆ
ਜੀ। ਉਹ ਤੇ ਕਹਿਣਾ ਚਾਹੋਗੇ ਕੁਝ ਵੀ ਸਾ ਸੀਮਿਤ ਕੀਤਾ ਜਾਣਾ ਚਾਹੀਦਾ ਵੀ ਕਿੰਨੀ ਵਾਰੀ ਟੂਲ ਟੈਕਸ ਵਧਣਾ ਚਾਹੀਦਾ?
ਟੋਲ ਤਾਂ ਇੱਕ ਵਾਰ ਲੱਗ ਗਿਆ, ਵਧਣਾ ਨਹੀਂ ਚਾਹੀਦਾ।
ਜੀ।
ਜੈਨੂਅਨ ਰੇਟ ਹੋਣਾ ਚਾਹੀਦਾ, ਜਿਹੜਾ ਕਿ ਲੋਕਾਂ ਨੂੰ ਦੁੱਖ ਨਾ ਲੱਗੇ ਦੇਣ ਲੱਗੇ।
ਜੀ। ਕਮਰਸ਼ੀਅਲ ਗੱਡੀਆਂ ਦੇ ਤਾਂ ਵੈਸੇ ਹੀ ਪਹਿਲਾਂ ਟੈਕਸ ਵਗੈਰਾ ਸਭ ਕੁਝ ਪੇ ਕੀਤੇ ਜਾਂਦੇ, ਫਿਰ ਇਹਨਾਂ ਦੇ ਟੂਲ ਟੈਕਸ ਕਿਉਂ ਲੱਗਾ?
ਦੇਖੋ ਜੀ, ਕਮਰਸ਼ੀਅਲ ਗੱਡੀਆਂ ਦੇ ਸਟੇਟ ਦਾ ਟੈਕਸ, ਅਸੀਂ ਕਿਸੇ ਬਾਹਰਲੀ ਸਟੇਟ ਜਾਂਦੇ ਉਹਦਾ ਅਸੀਂ ਟੈਕਸ ਪੇ ਕਰਦੇ ਹਾਂ ਟੋਲ ਟੈਕਸ ਪੇ ਕਰਦੇ ਹਾਂ।
ਜੀ।
ਇੰਸ਼ੋਰੈਂਸਾਂ ਸਾਡੀਆਂ ਪ੍ਰਾਈਵੇਟ ਗੱਡੀਆਂ ਨਾਲੋਂ ਕਿਤੇ ਜ਼ਿਆਦਾ ਮਹਿੰਗੀਆਂ ਹੁੰਦੀਆਂ, ਅਸੀਂ ਉਹ ਪੇ ਕਰਦੇ ਹਾਂ।
ਜੀ।
ਸਾਨੂੰ ਫਿਰ ਦੁਬਾਰਾ ਟੋਲ ਟੈਕਸ ਦੇ ਜੰਜਾਲ 'ਚ ਫਸਾਇਆ ਜਾ ਰਿਹਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹ ਅਪੀਲ- ਅਪੀਲ ਕਰਨਾ ਚਾਹੁੰਦੇ ਹਾਂ ਅਸੀਂ ਵੀ ਟੋਲ ਟੈਕਸ ਜਿਹੜੇ ਵੀ ਲੱਗਣ, ਉਹ ਜੈਨੂਅਨ ਹੋਣ, ਵਾਜਬ ਹੋਣ। ਸਾਨੂੰ ਕੋਈ ਇਤਰਾਜ਼ ਨਹੀਂ ਦੇਣ ਦੇ ਵਿੱਚ, ਪਰ ਲੇਕਿਨ ਹੋਣ ਜੈਨੂਅਨ।
ਠੀਕ ਹੈ।